ਲੋਕ ਸਭਾ ਚੋਣਾਂ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕੁਝ ਖਾਸ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਨੇ, ਪਰ ਜੇਕਰ ਸਿਆਸਤਦਾਨ ਇਹਨਾਂ ਹਦਾਇਤਾਂ ਨੂੰ ਤੋੜਨ ਲੱਗ ਜਾਣ ਤਾਂ ਫਿਰ ਆਮ ਆਵਾਮ ਦਾ ਕੀ ਕਹਿਣਾ ਹੈ? ਅਜਿਹਾ ਹੀ ਕੁਝ ਫਿਰੋਜ਼ਪੁਰ ਦੇ ਵਿੱਚ ਦੇਖਣ ਨੂੰ ਮਿਲਿਆ ਹੈ, ਜਿੱਥੇ ਫਿਰੋਜ਼ ਜਲਾਲਾਬਾਦ ਤੋਂ ਵਿਧਾਇਕ ਜਿਹੜੇ ਨੇ ਗੋਲਡੀ ਕੰਬੋਜ, ਉਹਨਾਂ ਦੇ ਪਿਤਾ ਜੋ ਕਿ ਬਹੁਜਨ ਸਮਾਜਵਾਦੀ ਪਾਰਟੀ ਤੋਂ ਫਿਰੋਜ਼ਪੁਰ ਤੋਂ ਚੋਣ ਲੜ ਰਹੇ ਨੇ, ਸੁਰਿੰਦਰ ਕੰਬੋਜ ਨੇ ਕੁਝ ਅਜਿਹਾ ਕੀਤਾ ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਹਨਾਂ ਦੀ ਵੀਡੀਓ ਕੁਝ ਖੂਬ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ VOTING ਦਾ ਦਿਨ ਹੈ ਤੇ ਲੋਕ ਲਗਾਤਾਰ VOTING ਕਰ ਰਹੇ ਨੇ ਤੇ ਇਸੇ ਕੜੀ ਤਹਿਤ ਸੁਰਿੰਦਰ ਕੰਬੋਜ ਵੀ ਫਿਰੋਜ਼ਪੁਰ ਦੇ ਵਿੱਚ ਵੋਟ ਪਾਉਣ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਵੋਟ ਪਾਉਂਦੇ ਹੋਏ ਆਪਣੀ ਵੀਡੀਓ ਬਣਵਾਈ ਗਈ ਹੈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਖੂਬ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੀਆਂ ਸ਼ਰੇਆਮ ਧੱਜੀਆਂ ਜਿਹੜੀਆਂ ਨੇ ਇਹਨਾਂ ਦੇ ਵੱਲੋਂ ਉਡਾਈਆਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਵੀ ਖਾਸੇ ਵਿਵਾਦਾਂ ਦੇ ਨਾਲ ਸੁਰਿੰਦਰ ਕੰਬੋਜ ਦਾ ਰਿਸ਼ਤਾ ਰਿਹਾ। ਸੁਰਿੰਦਰ ਕੰਬੋਜ ਦੀ ਗੱਲ ਕਰੀਏ ਤਾਂ ਇਹਨਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਤੇ ਉਸ ਤੋਂ ਬਾਅਦ ਜੇਲ੍ਹ ਵੀ ਜਾਣਾ ਪਿਆ। ਤੇ ਇਹਨਾਂ ਦੇ ਪੁੱਤਰ ਜੇ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਤੋਂ ਜਲਾਲਾਬਾਦ ਤੋਂ ਵਿਧਾਇਕ ਨੇ ਜਗਦੀਪ ਸਿੰਘ ਗੋਲਡੀ ਕੰਬੋਜ, ਸੋ ਉਹਨਾਂ ਦੇ ਪਿਤਾ ਨੇ। ਸੋ ਪਿਤਾ ਦੇ ਤੇ ਪਿਓ ਦੇ ਵਿਵਾਦ ਤੋਂ ਬਾਅਦ ਸੁਰਿੰਦਰ ਕੰਬੋਜ ਜਿਹੜਾ ਨੇ ਉਹ ਬਸਪਾ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ ਤੇ ਬਸਪਾ ਦੇ ਵੱਲੋਂ ਫਿਰੋਜ਼ਪੁਰ ਤੋਂ ਉਮੀਦਵਾਰ ਵੀ ਐਲਾਨੇ ਜਾਂਦੇ ਨੇ। ਸੋ ਲਗਾਤਾਰ ਵਿਵਾਦਾਂ ਦੇ ਨਾਲ ਗੂੜਾ ਰਿਸ਼ਤਾ ਰਿਹਾ ਹੈ ਤੇ ਹੁਣ ਫਿਰ ਵੋਟ ਦਿੰਦੇ ਦਿੰਦੇ ਵਿਵਾਦ ਛੇੜ ਗਏ ਨੇ।